ਸਾਵਧਾਨ ਹੋ ਜਾਓ ਓਵਰਸਪੀਡ ਵਾਲਿਓ, ਅੱਗੇ ਬਠਿੰਡਾ ਪੁਲਿਸ ਸੜਕ ਤੇ ਖੜੀ ਹੈ। ਦੱਸ ਦਈਏ ਕਿ ਓਵਰਸਪੀਡ ਨੂੰ ਲੈ ਕੇ ਹੁਣ ਬਠਿੰਡਾ ਟ੍ਰੈਫਿਕ ਪੁਲਿਸ ਵੱਲੋਂ ਵੀ ਸੜਕ ਦੇ ਉੱਤੇ ਨਾਕੇ ਲਗਾਏ ਜਾ ਰਹੇ ਹਨ ਤੇ ਇਹਨਾਂ ਵੱਲੋਂ ਓਵਰਸਪੀਡ ਦੇ ਚਲਾਨ ਜਿਹੜੇ ਉਹ ਕੱਟੇ ਜਾ ਰਹੇ ਹਨ, ਕਿਉਂਕਿ ਬਹੁਤ ਸਾਰੇ ਲੋਕਾਂ ਵੱਲੋਂ ਬਹੁਤ ਜ਼ਿਆਦਾ ਓਵਰਸਪੀਡ ਤੇ ਜਿਹੜਾ ਆਪਣੀਆਂ ਗੱਡੀਆਂ ਚਲਾਈਆਂ ਜਾਂਦੀਆਂ, ਜਿਸ ਦੇ ਨਾਲ ਹਾਦਸੇ ਹੋ ਜਾਂਦੇ ਹਨ। ਜਿਸ ਨੂੰ ਲੈ ਕੇ ਹੁਣ ਟ੍ਰੈਫਿਕ ਪੁਲਿਸ ਵੱਲੋਂ ਸੜਕ ਦੇ ਉੱਤੇ ਨਾਕੇ ਲਗਾਉਣੇ ਸ਼ੁਰੂ ਕਰ ਦਿੱਤੇ ਹੈ। ਅਤੇ ਉੱਥੇ ਜੇ ਆਪਾਂ ਗੱਲ ਕਰੀਏ ਤੇ ਜਿਹੜੀਆਂ ਨੇ ਇਹ ਆਪਣਾ ਕਾਰਾਂ ਨੇ, ਉਹ ਅੱਸੀ ਦੀ ਸਪੀਡ ਤੇ ਅਤੇ ਜਿਹੜੇ ਟਰੱਕ ਨੇ ਉਹ ਸੱਠ ਦੀ ਸਪੀਡ ਤੋਂ ਵੱਧ ਨਹੀਂ ਚੱਲਣੇ ਚਾਹੀਦੇ। ਲੇਕਿਨ ਲੋਕਾਂ ਵੱਲੋਂ ਬਹੁਤ ਅਣਗਹਿਲੀ ਕੀਤੀ ਜਾ ਰਹੀ ਹੈ, ਜਿੱਥੇ ਕਾਰਾਂ ਇੱਕ ਸੌ ਵੀਹ ਦੀ ਸਪੀਡ ਤੇ ਆ ਰਹੀਆਂ ਨੇ। ਇਸ ਨੂੰ ਲੈ ਕੇ ਹੁਣ ਟ੍ਰੈਫਿਕ ਪੁਲਿਸ ਨੇ ਇੱਕ ਵੱਡਾ ਕੈਮਰਾ ਜਿਹੜਾ ਉਹ ਜੋ ਹੁਣ ਇਹਦੀ ਸਪੀਡ ਲਿਮਟ ਜਿਹੜੀ ਉਹ ਚੈੱਕ ਕਰੇਗਾ ਅਤੇ ਇਸ ਨੂੰ ਲੈ ਕੇ ਪੁਲਿਸ ਹੁਣ ਸੜਕ ਤੇ ਆ ਚੁੱਕੀ ਹੈ। ਅਗਰ ਤੁਸੀਂ ਓਵਰ ਸਪੀਡ ਗੱਡੀ ਚਲਾਉਣੀ ਤਾਂ ਤੁਹਾਡਾ ਚਲਾਨ ਜਿਹੜਾ ਉਹ ਕਿਸੇ ਵੇਲੇ ਵੀ ਬਠਿੰਡਾ ਦੇ ਅੰਦਰ ਹੋ ਸਕਦਾ। ਹੁਣ ਬਠਿੰਡਾ ਪੁਲਿਸ ਸੜਕ ਦੇ ਉੱਤੇ ਆ ਚੁੱਕੀ ਹੈ ਇਸ ਨੂੰ ਲੈ ਕੇ ਅਤੇ ਇਸ ਲਈ ਉਹਨਾਂ ਵੱਲੋਂ ਜਿਹੜੀ ਹੈ ਇਹ ਲੋਕਾਂ ਨੂੰ ਅਪੀਲ ਕੀਤੀ ਜਾ ਰਹੀ ਹੈ ਕਿ ਕੋਈ ਵੀ ਵਿਅਕਤੀ ਜੇ ਕੋਈ ਟਰੱਕ, ਬੱਸ ਹੈ ਤਾਂ ਉਹ ਸੱਠ ਦੀ ਸਪੀਡ ਤੋਂ ਵੱਧ ਲਿਮਟ ਤੇ ਨਾ ਚਲਾਵੇ ਅਤੇ ਜਿਹੜੀਆਂ ਕਾਰਾਂ ਨੇ ਉਹ ਅੱਸੀ ਦੀ ਸਪੀਡ ਤੋਂ ਜ਼ਿਆਦਾ ਲਿਮਟ ਤੇ ਨਾ ਚਲਾਈਆਂ ਜਾਣ। ਅਗਰ ਤੁਸੀਂ ਇਸ ਤੋਂ ਵੱਧ ਸਪੀਡ ਤੇ ਬਠਿੰਡਾ ਦੇ ਅੰਦਰ ਆਉਂਗੇ ਤਾਂ ਕਿਸੇ ਵੇਲੇ ਵੀ ਤੁਹਾਨੂੰ ਬਠਿੰਡਾ ਟ੍ਰੈਫਿਕ ਪੁਲਿਸ ਮਿਲ ਸਕਦੀ ਹੈ ਤੇ ਤੁਹਾਡਾ ਜਿਹੜਾ ਚਲਾਨ ਆ ਉਹ ਵੱਡਾ ਚਲਾਨ ਜਿਹੜਾ ਉਹ ਹੋ ਸਕਦਾ ਹੈ। ਇਸ ਸੰਬੰਧੀ ਡੀਐਸਪੀ ਮਨਜੀਤ ਸਿੰਘ ਨੇ ਵੀ ਲੋਕਾਂ ਨੂੰ ਆਪਣਾ ਅਪੀਲ ਕੀਤੀ ਹੈ, ਡੀਐਸਪੀ ਟ੍ਰੈਫਿਕ ਮਨਜੀਤ ਸਿੰਘ ਨੇ, ਕਿ ਕੋਈ ਵੀ ਵਿਅਕਤੀ ਓਵਰ ਸਪੀਡ ਦੇ ਉੱਤੇ ਗੱਡੀ ਨਾ ਚਲਾਵੇ, ਨਹੀਂ ਤਾਂ ਬਠਿੰਡਾ ਦੇ ਅੰਦਰ ਜਦੋਂ ਤੁਸੀਂ ਐਂਟਰ ਹੋਵੋਗੇ ਤਾਂ ਤੁਹਾਡਾ ਚਲਾਨ ਕਿਸੇ ਵੇਲੇ ਵੀ ਹੋ ਸਕਦਾ ਹੈ। ਆਓ ਉਸ ਨੂੰ ਸੁਣਾਉਣੇ ਇਸ ਸੰਬੰਧੀ ਕੀ ਕਹਿੰਦੇ ਨੇ ਡੀਐਸਪੀ ਇਸ ਨੂੰ ਲੈ ਕੇ ਮਨਜੀਤ ਸਿੰਘ।
ਦੇਖੋ, ਅੱਜ ਅਸੀਂ ਸਾਡੇ ਮਾਨਯੋਗ ਐਸਐਸਪੀ ਸਾਹਿਬ ਦੀਆਂ ਹਦਾਇਤਾਂ ਦੇ ਅਨੁਸਾਰ ਜ਼ਿਲ੍ਹਾ ਬਠਿੰਡਾ ਦੇ ਵਿੱਚ ਮੇਨ ਜਿਹੜੇ ਨੈਸ਼ਨਲ ਹਾਈਵੇ ਉੱਤੇ ਐਕਸੀਡੈਂਟਾਂ ਦੀ ਰੋਕਥਾਮ ਦੇ ਲਈ ਤੇ ਲੋਕਾਂ ਨੂੰ ਅਵੇਅਰ ਕਰਨ ਦੇ ਲਈ ਅਸੀਂ ਲੇਜ਼ਰ ਡਿਟੈਕਟਰ ਦੇ ਨਾਲ ਅਸੀਂ ਇਹ ਨਾਕਾਬੰਦੀ ਕੀਤੀ ਹੋਈ ਆ। ਤੇ ਇਹ ਜਿਹੜੀ ਨੈਸ਼ਨਲ ਹਾਈਵੇ ਬਠਿੰਡਾ ਤੋਂ ਬਰਨਾਲਾ ਨੈਸ਼ਨਲ ਹਾਈਵੇ ਨੰਬਰ ਸੱਤ ਹੈ, ਇੱਥੇ ਸਪੀਡ ਲਿਮਟ ਦਾ ਸਾਹਮਣੇ ਬੋਰਡ ਵੀ ਲੱਗਿਆ ਤੇ ਜਿਹੜੇ ਚਾਰ ਪਹੀਆ ਵਹੀਕਲ ਆ ਉਹਦੀ ਸਪੀਡ ਅੱਸੀ ਕਿਲੋਮੀਟਰ ਪ੍ਰਤੀ ਘੰਟਾ ਦੀ ਰਫ਼ਤਾਰ ਦੇ ਨਾਲ ਤੇ ਭਾਰ ਵਾਲੇ ਚਾਰ ਪਹੀਆ ਵਹੀਕਲ ਦੀ ਸੱਠ ਕਿਲੋਮੀਟਰ ਪ੍ਰਤੀ ਦੀ ਰਫ਼ਤਾਰ ਦੇ ਨਾਲ ਸਪੀਡ ਆ। ਜਿਹੜੀ ਸਾਡੀ ਇਹ ਲੇਜ਼ਰ ਡਿਟੈਕਟਰ ਜਿਹੜੇ ਇੰਸਟਰੂਮੈਂਟ ਆ, ਇਹ ਤਕਰੀਬਨ ਸੱਤ ਸੌ ਮੀਟਰ ਤੋਂ ਅਸੀਂ ਉਸ ਹਿਸਾਬ ਨਾਲ ਇਹਦੀ ਸੈਟਿੰਗ ਕੀਤੀ ਆ। ਸੱਤ ਸੌ ਮੀਟਰ ਦੀ ਦੂਰੀ ਤੋਂ ਜਿਹੜੀ ਓਵਰ ਸਪੀਡ ਗੱਡੀਆਂ ਨੂੰ ਇਹ ਲੇਜ਼ਰ ਗਨ ਦੇ ਨਾਲ ਇਹ ਇਹ ਉਹਦੀ ਆਇਡੈਂਟੀਫਿਕੇਸ਼ਨ ਕਰਕੇ ਫਿਰ ਉਸ ਤੋਂ ਬਾਅਦ ਅਸੀਂ ਉਹਦਾ ਮੋਟਰ ਵਹੀਕਲ ਐਕਟ ਅਧੀਨ ਚਲਾਨ ਕੱਟ ਰਹੇ ਹਾਂ।
ਜਿਵੇਂ ਅੱਜ ਸਾਲ ਦਾ ਆਖਰੀ ਦਿਨ ਵੀ ਹੈ, ਲੋਕ ਜਸ਼ਨ ਵੀ ਮਨਾਉਣ।
ਔਰ ਕਈ ਡਰਿੰਕ ਵੀ ਕਰਨਗੇ, ਅਹ ਕੀ ਕਹਿਣਾ ਚਾਹੁੰਦੇ?
ਦੇਖੋ, ਸਾਡਾ ਜਿਹੜਾ ਸਾਲ ਦਾ ਆਖਰੀ, ਸਾਡੇ ਲਈ ਤਾਂ ਸਾਰੇ ਦਿਨ, ਜਿਹੜਾ ਦਿਨ ਚੜ੍ਹ ਜਾਂਦਾ ਤੇ ਛਿਪ ਜਾਂਦਾ, ਉਹ ਆਖਰੀ ਦਿਨ ਹੀ ਆ। ਤੇ ਪਰ ਇਹ ਸਪੈਸ਼ਲ ਲੋਕਾਂ ਦੇ ਵਿੱਚ ਧਾਰਨਾਵਾਂ ਮੁਤਾਬਕ ਇਕੱਤੀ ਦਸੰਬਰ ਦਾ ਇਸ ਦਿਨ ਅਸੀਂ ਲੋਕਾਂ ਨੂੰ ਇਹ ਬੇਨਤੀ ਕਰਦੇ ਆ ਤੇ ਸਾਡੇ ਸੀਨੀਅਰ ਅਫਸਰ ਦੇ ਹੁਕਮ ਵੀ ਆ ਵੀ ਅਹ, ਜਿਹੜਾ ਸ਼ਰਾਬ, ਕੋਈ ਵੀ ਕਿਸੇ ਪ੍ਰਕਾਰ ਦਾ ਸ਼ਰਾਬ ਜਾਂ ਨਸ਼ਾ ਕਰਕੇ ਸੜਕ ਦੇ ਉੱਤੇ ਨਾ ਚੱਲਿਆ ਜਾਵੇ। ਜੇ ਕਿਸੇ ਨੇ ਜਾਣ ਦੀ ਲੋੜ ਪੈਂਦੀ ਹੈ ਤਾਂ ਜਿਹੜੀ ਸਪੀਡ ਲਿਮਟ ਆ, ਨੈਸ਼ਨਲ ਹਾਈਵੇ ਦੀ ਸਪੀਡ ਲਿਮਟ ਦਾ ਪਾਲਣਾ ਕੀਤੀ ਜਾਵੇ। ਇੱਥੇ ਅਸੀਂ ਹੁਣ ਤਕਰੀਬਨ ਇੱਕੀ ਦੇ ਲਗਭਗ ਅਸੀਂ ਮੋਟਰ ਵਹੀਕਲ ਐਕਟ ਅਧੀਨ ਜਿਹੜੇ ਓਵਰ ਸਪੀਡ ਗੱਡੀਆਂ, ਉਹਦੇ ਚਲਾਨ ਕੱਟ ਰਹੇ ਹਾਂ।